ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Professor Puran Singh Ji ਦੀ ਇੱਕ ਅਮੋਲਕ ਲਿਖਤ ਹੈ ਜਿਸ ਦਾ ਸਿਰਲੇਖ ਹੈ ਹਰਿਮੰਦਰ ਦਾ ਮੰਗਤਾ। ਹਰਿਮੰਦਰ ਦੇ ਦਰਸ਼ਨ ਕਰਨ ਆਏ ਯਾਤਰੀ ਵੀਰੋ, ਦਿਓ ਮੈਨੂੰ ਉਹ ਦਾਤ ਜੋ ਤੁਸੀਂ ਲਿਆਏ ਹੋ ਮੇਰੀ ਖਾਤਰ। ਪਰ ਜੇ ਤੁਸੀਂ ਭੁੱਲ ਸਕਦੇ ਹੋ ਉਸ ਨੂੰ, ਜਿੱਦਾਂ ਬਨ ਭੁੱਲ ਜਾਂਦਾ ਹੈ ਆਪਣੇ ਫੁੱਲਾਂ ਨੂੰ, ਤੇ ਜਿਵੇਂ ਬ੍ਰਿਛ ਭੁੱਲ ਜਾਂਦਾ ਹੈ ਆਪਣੇ ਫਲਾਂ ਨੂੰ, ਜਿੱਦਾਂ ਨਦੀ ਦੀ ਵਹਿੰਦੀ ਧਾਰਾਂ ਵਿੱਚੋਂ ਪੰਛੀ ਚੁੰਝ ਭਰ ਨੀਰ ਪੀ ਕੇ ਉੱਡ ਹੈ ਜਾਂਦਾ, ਚਿੜੀ ਚੋਂਚ ਭਰ ਲੈ ਗਈ ਉੱਤੇ, ਨਦੀ ਨਾ ਘਟਿਓ ਨੀਰ। ਯਾਤਰੀ ਪਿਆਰੇ, ਜੇ ਤੁਸੀਂ ਸਮਝੋ ਕਿ ਅਸੀਂ ਕਰਦੇ ਪਏ ਹਾਂ ਇਸ ਮੰਗਤੇ ਤੇ ਉਪਕਾਰ, ਜੋ ਬਣਿਆ ਹੈ ਦਇਆ ਦਾ ਪਾਤਰ, ਤਾਂ ਬਿਲਕੁਲ ਮੈਨੂੰ ਕੁਝ ਨਾ ਦੇਣਾ। ਮੈਨੂੰ ਤੁਹਾਡੇ ਦਾਨ ਤੇ ਦਇਆ ਦੀ ਲੋੜ ਨਹੀਂ ਹੈ। ਸਮਝ ਲਵਾਂਗਾ ਮੈਂ ਵੀ ਕਿ ਤੁਸੀਂ ਹੋ ਮੇਰੇ ਵਰਗੇ ਕੰਗਲੇ ਮੰਗਤੇ। ਤੁਹਾਡੀਆਂ ਉਹ ਦਾਤਾਂ ਮੈਨੂੰ ਨਹੀਂ ਪਰਵਾਨ, ਜਿਨ੍ਹਾਂ ਤੇ ਹੋਵੇ ਅੰਕਤ ਦਇਆ ਤੇ ਦਾਨ। ਮੈਨੂੰ ਤਾਂ ਉਹ ਦਿਓ ਬਸਤਰ ਤੇ ਦਿਓ ਗਹਿਣੇ ਗੱਟੇ, ਜਿਸ ਨੂੰ ਪਾ ਕੇ ਮੇਰੀ ਨਿਜ ਆਤਮਾ ਕਰ ਲਏ ਸ਼ਿੰਗਾਰ। ਇਸ ਲਈ ਤੁਹਾਡੇ ਅੰਦਰ ਆਤਮ ਬਲੀਦਾਨ ਦਾ ਭਾਵ ਜਾਗਣਾ ਚਾਹੀਏ। ਇਹਨਾਂ ਨਿੱਕੀਆਂ ਨਿੱਕੀਆਂ ਵਸਤਾਂ ਲਈ ਮੈਂ ਨਹੀਂ ਦਿੰਦਾ ਕੋਈ ਅਸੀਸ। ਮੇਰੇ ਕੋਲ ਰੱਬ ਦੇ ਦਿੱਤੇ ਰਤਨ ਅਮੋਲਕ, ਜੋ ਮੇਰੇ ਹਿਰਦੇ ਅੰਤਰ ਨੂੰ ਸ਼ਿੰਗਾਰ ਰਹੇ ਨੇ। ਇਹ ਸੋਨੇ ਚਾਂਦੀ ਦੇ ਛਿੱਲੜ ਹਨ, ਨਿਗੂਣੇ ਜਿਹੇ ਖਿਡੌਣੇ। ਇਹਨਾਂ ਰਤਨਾਂ ਦੀ ਤੁਲਨਾ ਵਿੱਚ ਇਹ ਤਾਂ ਬਾਲ ਖੇਡ ਜਿਹੇ ਜਾਪਣ। ਜੇ ਤੁਸੀਂ ਇਹ ਸਮਝੋ ਕਿ ਮੈਂ ਹਾਂ ਤੁਹਾਡੇ ਦਾਨ ਦਾ ਪਾਤਰ, ਇੱਕ ਮੰਗਤਾ ਭਿਖਾਰੀ, ਤਾਂ ਤੁਸੀਂ ਹੋ ਕਿਸੇ ਭਰਮ ਭੁਲੇਖੇ ਅੰਦਰ। ਮੇਰੇ ਹਿਰਦੇ ਜੋ ਰਤਨ ਅਮੋਲਕ ਲਟਕ ਰਹੇ ਨੇ, ਜਿਨ੍ਹਾਂ ਦਾ ਸੂਰਜ ਤੇ ਚੰਦ ਤੋਂ ਵੀ ਵੱਧ ਹੈ ਪ੍ਰਕਾਸ਼, ਮੈਨੂੰ ਸਹਿਜ ਆਨੰਦ ਨੇ ਦਿੰਦੇ। ਮੇਰੀ ਆਤਮਾ ਅੰਦਰ ਉਹ ਪਰਮਾਨੰਦ ਸਮਾਇਆ, ਜੋ ਮੇਰੇ ਲਈ ਹੈ ਕਾਫੀ ਤੇ ਵੱਡਾ ਸੰਤੋਖ ਦਾ ਸੋਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।